ਉਹ ਕਿਵੇਂ ਬਾਈ, ਕੀ ਹਾਲ ਨੇ? ਕੀ ਹੋ ਗਿਆ, ਕੀ ਬਣਿਆ ਫਿਰਦਾ?
ਦਿਹਾੜੀ ਆ ਜੀ।
ਹਾਂ।
ਤੇ ਰਾਤ ਐਕਸੀਡੈਂਟ ਹੋ ਗਿਆ ਜੀ।
ਹੂੰ।
ਲੱਤ ਟੁੱਟ ਗਈ।
ਬਾਈ, ਤੁਹਾਨੂੰ ਕਿੱਥੇ ਮਿਲਿਆ ਇਹ ਬੰਦਾ?
ਇਹ ਰੋਡ ਦੇ ਉੱਤੇ ਪਿਆ ਸੀਗਾ ਜੀ।
ਕਿੱਥੇ ਕੁ?
ਜਿੱਥੋਂ ਜੀਰਾ ਤੋਂ ਜਿਹੜੀ ਤਲਵੰਡੀ ਨੂੰ ਰੋਡ ਜਾਂਦੀ ਹੈ ਜੀ, ਉਹਦੇ ਤਲਵੰਡੀ ਨੂੰ।
ਜੀਰੇ ਤੋਂ ਤਲਵੰਡੀ ਭਾਈ ਨੂੰ?
ਹਾਂਜੀ, ਤਲਵੰਡੀ ਭਾਈ ਨੂੰ।
ਅੱਛਾ ਜੀ।
ਉਹਦੇ ਸੈਂਟਰ 'ਚ ਆਈ ਸਾਡਾ ਪਿੰਡ ਪੈਂਦਾ ਰਟੌਲ ਰੋਹੀ। ਤੇ ਇਹ ਹਾਂਜੀ, ਇਹ ਸਾਡੇ ਪਿੰਡ ਦਾ।
ਰਟੌਰ ਰੋਹੀ।
ਤੇ ਰਾਤ ਨੂੰ ਇਹਦੇ ਵੱਜੀ, ਉੱਥੇ ਪਿਆ ਰਿਹਾ ਤੇ ਮੈਨੂੰ ਤੜਕੇ ਸਰਪੰਚ ਨੇ ਫੋਨ ਕੀਤਾ ਸੇਖਵਾਂ ਪਿੰਡ ਦੇ ਨਾਲ ਵੀ ਤੇਰੇ ਪਿੰਡ ਦਾ ਬੰਦਾ, ਇਹਨੇ ਦੱਸਿਆ ਵੀ ਮੈਂ ਰਟੌਲਾ ਤੋਂ ਆ, ਸਰਪੰਚ ਦਾ ਬੰਦਾ।
ਓਕੇ ਜੀ। ਅੱਛਾ ਜੀ।
ਤੇ ਉਹਨੇ ਫਿਰ ਮੈਨੂੰ ਫੋਨ ਕੀਤਾ, ਉਦੋਂ ਮੈਂ ਚੱਕ ਕੇ ਲਿਆਂਦਾ ਜੀ ਇਹਨੂੰ।
ਤੁਸੀਂ ਵੀ ਸਰਪੰਚ ਹੋ?
ਮੈਂ ਸਾਬਕਾ ਸਰਪੰਚ ਹਾਂ, ਹਾਂਜੀ।
ਸਾਬਕਾ ਸਰਪੰਚ। ਸਰਪੰਚ ਸਾਹਿਬ, ਇਹਦੇ ਘਰ 'ਚ ਕੌਣ ਆ ਫਿਰ?
ਕੋਈ ਵੀ ਨਹੀਂ ਗਿਆ ਜੀ, ਕੋਈ ਨਹੀਂ ਗਿਆ, ਕੋਈ ਨਹੀਂ ਜੀ, ਇਕੱਲਾ ਇਕੱਲਾ।
ਨਹੀਂ, ਬੱਚੇ, ਵਾਈਫ ਜਾਂ ਭੈਣ ਭਰਾ ਕਿੱਧਰ ਗਏ?
ਡੈਥ ਹੀ ਹੋ ਗਈ ਸਾਰਿਆਂ ਦੇ, ਪਿਓ ਦੀ ਵੀ ਹੋ ਗਈ, ਭਰਾ ਦੀ ਵੀ ਹੋ ਗਈ, ਭਰਜਾਈ ਦੀ ਵੀ ਹੋ ਗਈ ਤੇ ਮਾਂ ਦੀ ਵੀ ਹੋ ਗਈ। ਇਹਦੀ ਜਿਹੜੀ ਮਿਸਿਸ ਸੀ ਉਹ ਛੱਡ ਕੇ ਚਲੀ ਗਈ।
ਬੱਚਾ ਇਹਦੇ?
ਬੱਚਾ ਕੋਈ ਹੈ ਨਹੀਂ, ਇੱਕ ਬੱਚਾ ਸੀ ਉਹ ਗੁਜ਼ਰ ਗਿਆ, ਸੁਰਗਵਾਸ ਹੋ ਗਿਆ। ਬਸ ਇਕੱਲਾ ਜੀ ਬਸ।
ਲੱਤ ਟੁੱਟੀ ਨੂੰ ਕਿੰਨਾ ਟਾਈਮ ਹੋ ਗਿਆ ਇਹਦੇ?
ਬਸ ਇਹ ਮੇਰਾ ਖਿਆਲ ਜਿੱਦੇ ਤੁਹਾਨੂੰ ਅਸੀਂ ਪਹਿਲੇ ਦਿਨ ਗੱਲ ਕੀਤੀ, ਕਿੰਨੇ 6-7 ਦਿਨ, 6-7 ਦਿਨ
6-7 ਦਿਨ ਹੋ ਗਏ।
7 ਕੁ ਦਿਨ ਹੋ ਗਏ।
ਹੈ, ਉਸ ਦਿਨ ਹੀ ਫਿਰ ਅਸੀਂ ਤੁਹਾਡੇ ਨਾਲ ਗੱਲ ਕੀਤੀ ਫਿਰ।
ਤੁਹਾਡਾ ਕੀ ਨਾਮ ਸਰਪੰਚ ਸਾਹਿਬ?
ਮੇਰੇ ਨਾਲ ਗੁਰਬਖਸ਼ ਸਿੰਘ ਹੈ ਜੀ।
ਗੁਰਬਾਜ ਸਿੰਘ। ਤੁਹਾਡਾ ਵੀਰੇ?
ਸੰਦੀਪ ਸਿੰਘ ਜੀ।
ਸੰਦੀਪ। ਹੋਰ ਤੁਸੀਂ ਵੀ ਨਾਲ ਆਏ?
ਹਾਂਜੀ।
ਮਲਕੀਤ ਸਿੰਘ, ਬੇਅੰਤ ਸਿੰਘ। ਕਾਲਿਆ, ਸੱਚ ਦੱਸਣਾ ਅੱਜ ਜੋ ਵੀ ਗੱਲ ਕਰਨੀ ਆ। ਵੇਖ, ਪੈਗ ਪੁੱਗ ਤਾਂ ਲਾਉਣਾ ਹੀ ਆ ਤੂੰ, ਐ ਨਹੀਂ ਕਹਿਣਾ ਝੂਠ ਜੇ ਬੋਲੇਗਾ, ਇੱਥੇ ਆ ਕੇ ਝੂਠ ਨਹੀਂ ਚੱਲਣਾ। ਸਰਪੰਚ ਖੜਾ ਤੇਰੇ ਪਿੰਡ ਦਾ, ਉਹਨੇ ਸੱਚ ਦੱਸ ਦੇਣਾ ਮੈਨੂੰ ਸਾਰੀ ਗੱਲ।
ਹਾਂਜੀ ਹਾਂਜੀ।
ਸੱਚ ਦੱਸ ਦੇ ਗਾ ਜੋ ਹੈ।
ਕੋਈ ਗੱਲ ਨਹੀਂ, ਪੈਗ ਤਾਂ ਲਾਉਣਾ ਹੀ ਆ।
ਹਾਂਜੀ। ਉਹੀ ਪਿੰਡ ਕਿਤੇ ਨਾ ਕਿਤੇ ਲਾਈਦਾ ਸੀਗਾ ਜੀ, ਰੋਜ਼ ਅੰਗੂਣੀ ਦੀ ਲਾਈਦਾ ਹੈਗਾ ਜੀ।
ਠੀਕ ਆ। ਤੇ
ਤੇ ਘਰ ਨਹੀਂ ਤਾਂ ਦਿਹਾੜੀ ਨਹੀਂ ਪੈਕ ਵੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ 200 ਤੋਂ ਘੱਟ ਬੋਤਲ ਨਹੀਂ ਆਉਂਦੀ ਜੀ।
ਠੀਕ ਆ। ਤੇ ਜਰਦਾ ਵੀ ਲਾਉਣਾ ਤਮਾਕੂ?
ਤੇ ਗਰੀਬ ਆਦਮੀ ਕੀ ਕਰੂਗਾ ਦੱਸੋ? ਨਾ, ਬਿਲਕੁਲ ਵਿਖਾ ਦਿਓ ਜਰਦਾ ਅਜੇ ਵੀ।
ਨਹੀਂ, ਉਹ ਲਾਉਣਾ, ਅੱਜ ਨਹੀਂ ਲੈ ਕੇ ਆਇਆ।
ਨਾ ਜੀ ਨਾ, ਬਿਲਕੁਲ ਜਰਦਾ ਨਹੀਂ ਲਾਉਂਦਾ ਜੀ।
ਕੋਈ ਨਸ਼ਾ ਹੋਰ?
ਨਾ ਸਿਗਰਟ ਨਾ ਬੀੜੀ ਨਾ ਜੀ।
ਦੇਖ ਕਾਲਾ ਸਿੰਘ, ਸਾਡੇ ਕੋਲੇ ਅੰਦਰ ਹੈਗਾ ਗੁਰੂ ਘਰ।
ਹਾਂਜੀ ਹਾਂਜੀ, ਠੀਕ ਹੈ ਜੀ।
ਜਦੋਂ ਅਸੀਂ ਮੰਨ ਲਓ ਕਿਸੇ ਜਿਹੜਾ ਤਾਂ ਵਿਚਾਰਾ ਹੈ ਨਾ ਜਮਾਂ ਹੀ ਬਹੁਤ ਲਾਚਾਰ ਆ, ਅਸੀਂ ਤਾਂ ਉਹਦੀ ਵੀ ਮਦਦ ਕਰਦੇ ਆ।
ਹਾਂਜੀ ਹਾਂਜੀ
ਹੁਣ ਦੇਖ, ਤੇਰੀ ਸਮੱਸਿਆ ਦਿਨੋਂ ਦਿਨ ਵੱਧਦੀ ਜਾਣੀ ਸੀ, ਜੇ ਹੋਰ 10 ਦਿਨ ਨਾ ਲੈ ਕੇ ਆਉਂਦੇ ਸਰਪੰਚ ਹੁਣੀ ਤਾਂ ਉੱਥੇ ਵੀ ਤੇਰਾ ਵੀ ਹਾਲਾਤ ਬਣ ਜਾਣੇ ਸੀ ਉਦਾਂ ਦੇ, ਹਨਾ, ਗਲ ਜਾਣਾ ਸੀ, ਕੀੜੇ ਪੈ ਜਾਣੇ ਸੀ।
ਹਾਂਜੀ। ਚਲੋ ਮਿਹਰਬਾਨੀ। ਹਾਂਜੀ, ਸਹੀ ਗੱਲ, ਸਹੀ ਗੱਲ ਹੈ।
ਤੇ ਪਰ ਜੇ ਹੁਣ ਇੱਥੇ ਲੈ ਕੇ ਆਏ ਆ ਬਾਈ ਹੁਣੀ, ਇਹਨਾਂ ਦੀ ਵੀ ਪੱਗ ਦਾ ਲਾ ਹਨਾ, ਵੀ ਤੂੰ ਇਹ ਨਾ ਹੋਵੇ ਵੀ ਸਾਡੇ ਇੱਥੇ ਸਾਨੂੰ।
ਹਾਂਜੀ ਹਾਂਜੀ। ਜ਼ਰੂਰ ਰੱਖੂਗਾ ਜੀ ਮਹਾਰਾਜ, ਜ਼ਰੂਰ ਜੀ। ਮੈਂ ਨਾ ਜਦੋਂ ਮਹਾਰਾਜ ਠੀਕ ਹੋ ਗਿਆ ਜੀ, ਉਦੋਂ ਮੈਨੂੰ ਇੱਕ ਸੇਵਾ ਦੇ ਦਿਓ, ਜਿਹੜੀ ਮਰਜ਼ੀ ਸੇਵਾ ਦੇ ਦਿਓ, ਉਦੋਂ ਮੈਂ ਸੇਵਾ ਕਰੀ ਜਾਊਂਗਾ ਬਸ।
ਹਾਂ ਕਾਲਾ ਸਿੰਘ, ਗੱਲ ਪਤਾ ਕੀ, ਜਦੋਂ ਬੰਦਾ ਠੀਕ ਹੋ ਜਾਂਦਾ ਨਾ, ਫਿਰ ਬੰਦੇ ਨੂੰ ਪਿੱਛੇ ਜਾਣ ਦੀ ਕਾਹਲੀ ਹੋ ਜਾਂਦੀ ਆ।
ਨਾ ਜੀ, ਆਪਾਂ ਨੂੰ ਕੋਈ ਕਾਹਲੀ ਨਹੀਂ ਜੀ।
ਤੂੰ ਭੱਜ ਜਾਣਾ
ਜੇ ਬੱਚੇ ਹੋਣਗੇ ਤਾਂ ਫੇਰ ਹੀ ਮੈਂ ਕਾਹਲੀ ਕਰੂੰਗਾ ਜੀ।
ਫਿਰ। ਇੱਥੇ ਸਾਡੇ ਕੋਲੇ ਰਹਿ ਕੇ ਦੇਖਿਆ, ਇੱਕ ਤਾਂ ਤੇਰਾ ਪੱਟ ਟੁੱਟਿਆ ਹੋਇਆ, ਪੱਟ ਨੂੰ ਜੁੜਨ ਨੂੰ ਘੱਟੋ ਘੱਟ 1 ਸਾਲ ਦਾ ਟਾਈਮ ਲੱਗਦਾ ਹੈਨਾ।
ਹਾਂਜੀ ਹਾਂਜੀ। ਅੱਛਾ।
ਪੱਟ ਤੇ ਆਪਾਂ ਮੰਨ ਲਓ ਹੁਣ ਪਲਾਸਟਰ ਲਵਾ ਕੇ, ਉਹਨਾਂ ਨੇ ਰਾੜ ਪਾ ਕੇ ਆਪਰੇਸ਼ਨ ਕਰਕੇ ਠੀਕ ਕਰ ਦੇਣਾ, ਪਰ ਉਹਨੂੰ ਜੁੜਨ ਨੂੰ, ਹੱਡੀ ਨੂੰ ਦੁਬਾਰਾ ਕਾਇਮ ਹੋਣ ਨੂੰ 6-7 ਮਹੀਨੇ ਲੱਗਣੇ ਆ।
ਹਾਂਜੀ ਹਾਂਜੀ।
ਫਿਰ 7-8 ਮਹੀਨਿਆਂ ਬਾਅਦ ਡਾਕਟਰ ਰਾੜ ਕੱਢ ਦਿੰਦੇ ਆ, ਫਿਰ ਇੱਕ ਆਪਰੇਸ਼ਨ ਹੁੰਦਾ।
ਅੱਛਾ ਜੀ।
ਫਿਰ ਰਾੜ, ਹਾਂ, ਫਿਰ ਰਾੜ ਕੱਢਣ ਤੋਂ ਬਾਅਦ ਫਿਰ ਕਰੀਬ 2.5-3 ਮਹੀਨੇ ਦਾ ਪਰਹੇਜ਼ ਹੁੰਦਾ ਵੀ ਦੁਬਾਰਾ ਨਾ ਝਟਕਾ ਝੁਟਕਾ ਲੱਗੇ।
ਫਿਰ ਹੁੰਦਾ ਦੁਬਾਰਾ ਜੀ? ਹਾਂਜੀ।
ਯਾਨੀ ਘੱਟੋ ਘੱਟ 1 ਸਾਲ ਦਾ ਸਮਾਂ ਲੱਗਦਾ ਇਸ ਚੀਜ਼ ਨੂੰ।
ਠੀਕ ਹੈ ਮਹਾਰਾਜ।
ਸਾਡੇ ਕੋਲੋਂ ਕੀ ਕਰਦੇ ਆ ਬੰਦੇ, ਅੱਜ ਆਏ, 10-15 ਦਿਨਾਂ ਬਾਅਦ ਆਪਰੇਸ਼ਨ ਕਰਾਤਾ, ਰਾੜ ਪਵਾਤੀ। 15-20 ਦਿਨ ਡਾਕਟਰ ਨੇ ਜਿੰਨਾ ਟਾਈਮ ਕਿਹਾ ਵੀ ਤੁਰਨਾ ਨਹੀਂ, ਓਨਾ ਚਿਰ ਬੈਠੇ ਰਹੇ। ਜਿੱਦਣ ਮਾੜਾ ਜਿਹਾ ਤੁਰਨ ਲੱਗੇ, ਉਦਣ ਹੀ ਉਹਨਾਂ ਨੇ ਕਹਿਣਾ ਅਸੀਂ ਤਾਂ ਜਾਣਾ ਜੀ। ਹੁਣ ਅਸੀਂ ਧੱਕੇ ਨਾਲ ਤਾਂ ਰੱਖ ਨਹੀਂ ਸਕਦੇ, ਕੋਈ ਜ਼ਬਰਦਸਤੀ ਥੋੜ੍ਹੀ ਹੈ ਵੀ ਅਸੀਂ ਤੈਨੂੰ ਸੰਗਲ ਲਾ ਕੇ ਬੰਨ੍ਹ ਲਾਂਗੇ।
ਨਹੀਂ ਮਹਾਰਾਜ, ਹਾਂਜੀ ਹਾਂਜੀ।
ਸੁਣ ਲੈ ਮੇਰੀ ਗੱਲ, ਜਦੋਂ ਬੰਦਾ ਚਲੇ ਜਾਂਦਾ, ਸਾਡੇ ਕੋਲੇ 3 ਕੇਸ ਹੋਏ ਆ ਜੀ ਪੱਟ ਦੇ, ਤਿੰਨਾਂ ਦੇ ਵਿੱਚੋਂ 2 ਕੇਸ ਸਾਨੂੰ ਮੰਨ ਲਓ ਇੱਕ ਤਾਂ ਦੁਬਾਰਾ ਅੰਦਰ ਆਇਆ ਹੀ ਬੈਠਾ, ਉਹਦਾ ਪੱਟ ਦੁਬਾਰਾ ਤੋੜ ਕੇ ਫਿਰ ਮੁੜਿਆ ਆ, ਤੇ ਇੱਕ ਹੁਣ ਫੋਨ ਕਰੀ ਜਾਂਦਾ ਸਾਨੂੰ ਵੀ ਮੈਨੂੰ ਲੈ ਜਾਓ, ਕਿਉਂਕਿ ਪੱਟ ਦੀ ਹੱਡੀ ਹੁੰਦੀ ਹੈ ਜੀ ਮੋਟੀ ਬਹੁਤ, ਤੇ ਉਹ ਟੁੱਟਦੀ ਵੀ ਬੜੀ ਔਖੀ ਹੈ ਤੇ ਜੁੜਦੀ ਵੀ ਬਹੁਤ ਔਖੀ ਆ।
ਹਾਂਜੀ।
ਤੇ ਹੁਣ ਜਦੋਂ ਬੰਦੇ ਨੇ ਰਾੜ ਪਵਾ ਲਈ ਤੇ ਉਹਨੂੰ ਐ ਹੁੰਦਾ ਵੀ ਹੁਣ ਮੈਂ ਕੌਣ ਇਹਨਾਂ ਦਾ ਪਾਣੀ ਵਾਰ, ਕਿਉਂਕਿ ਜਦੋਂ ਪੈਗ ਪੁੱਗ ਲਾਉਣ ਵਾਲੇ ਬੰਦੇ ਦੇ ਅੰਦਰ ਕੀੜੇ ਉੱਠਣ ਲੱਗ ਜਾਂਦੇ ਲੂਰੀਆਂ, ਫਿਰ ਬੰਦਾ ਭੱਜਦਾ ਸਾਡੇ ਕੋਲੋਂ। ਹੁਣ ਅਸੀਂ ਧੱਕਾ ਤਾਂ ਨਹੀਂ ਰੱਖ ਕਰ ਨਹੀਂ ਸਕਦੇ ਵੀ ਨਹੀਂ ਅਸੀਂ ਜਾਣ ਨਹੀਂ ਦੇਣਾ ਤੈਨੂੰ ਬਈ।
ਨਹੀਂ ਮਹਾਰਾਜ, ਆਪਾਂ ਨਹੀਂ ਭੱਜਣਾ ਮਹਾਰਾਜ ਜੀ,
ਇਹਦਾ ਹੈ ਹੀ ਕੋਈ ਨਹੀਂ ਹੈ ਜੀ, ਇਹ ਕੋਈ ਨਹੀਂ
ਹਾਂ, ਬਸ
ਜੋ ਹੈ ਹੀ ਮੇਰਾ ਕੋਈ
ਆਪਦਾ।
ਯਾਨੀ ਕਿ ਸਰਪੰਚ ਸਾਹਿਬ ਇਹ ਤੁਹਾਨੂੰ ਜ਼ਿੰਮੇਵਾਰੀ ਚੱਕਣੀ ਪੈਣੀ ਆ,
ਨਹੀਂ ਕਹਿੰਦਾ।
ਹਾਂਜੀ, ਕੋਈ ਗੱਲ ਨਹੀਂ।
ਕਿਉਂਕਿ ਜਦੋਂ ਸਾਡਾ ਕਾਰਜ ਕੀਤਾ ਵੀ ਫਿਰ ਜਦੋਂ ਫੇਲ ਹੋ ਜਾਂਦਾ ਸਾਨੂੰ ਬੜੀ ਦੁੱਖ ਲੱਗਦਾ।
ਦੁੱਖ ਲੱਗਦਾ ਜੀ, ਦੁੱਖ ਲੱਗਦਾ।
ਹੁਣ ਆਪਰੇਸ਼ਨ ਤੇ ਪੱਟ ਦੀ ਰੋਡ ਤੇ ਤੁਹਾਨੂੰ ਵੀ ਪਤਾ ਕਰੀਬ 2.5-3 ਲੱਖ ਦਾ ਖਰਚਾ ਆਉਣਾ।
ਬਿਲਕੁਲ ਜੀ।
ਹੁਣ 2.5-3 ਲੱਖ ਲਾ ਕੇ ਬੰਦਾ 2.5 ਮਹੀਨੇ ਵੀ ਨਾ ਸਾਡੇ ਕੋਲੇ ਖੜੇ ਤੇ ਭੱਜ ਜਾਵੇ ਇੱਥੋਂ, ਤੇ ਮੁੜ ਕੇ ਫੇਰ ਉਵੇਂ ਹੀ ਹਾਲਾਤ 'ਚ ਪਹੁੰਚ ਜਾਵੇ।
ਨਹੀਂ ਭੱਜਦਾ ਨਹੀਂ ਗਾ, ਭੱਜਦਾ।
ਤੁਸੀਂ ਆਪ ਜਾ ਭਜਾ ਦੋ ਤਾਂ ਲੱਖ ਵੀ ਭਜਾ ਦਿਓ ਜੀ, ਵੀ ਚਾਵਲਾ ਭਗਤਾ, ਪਰ ਮੈਂ ਤੁਹਾਡੇ ਦਮ ਤੇ ਹੀ ਰਹੂੰਗਾ ਜੀ।
ਹੂੰ ਹੂੰ ਦੇਖ ਲੈ ਕਾਲਾ ਸਿਆ,
ਰੋਟੀ ਖਾਣੀ ਮਹਾਰਾਜ ਜੀ, ਮੈਂ ਪਿੰਡ ਵੀ ਤੇ ਰੋਟੀ ਮੈਂ ਇੱਥੋਂ ਖਾਈ ਜਾਊਂ ਤੁਹਾਡੇ ਕੋਲੋਂ, ਚੱਲ ਜਿੰਨੀ ਜੋਗਰਾ ਕਾਰੋਬਾਰ ਕਰੀ ਜਾਊਂ ਇੱਥੇ।
ਪਰ ਉੱਥੇ ਤਾਂ ਕਦੇ ਕਦੇ ਕੁੱਕੜ ਵੀ ਯਾਰ ਥੱਲੇ ਆ ਜਾਂਦਾ ਸੀ, ਇੱਥੇ ਨਹੀਂ ਆਉਣਾ।
ਨਾ ਮਹਾਰਾਜ ਜੀ, ਕੁੱਕੜ ਦੀ ਮਿਹਰਬਾਨੀ ਰੱਖੋ। ਨਾ ਨਾ, ਇਹ ਗੱਲਾਂ ਆਪਾਂ ਕਹਿੰਦੇ ਜੀ।
ਚੱਲ ਠੀਕ। ਹੁਣ ਕਿੱਥੋਂ ਟੁੱਟਿਆ ਪੱਟ ਤੇਰਾ?
ਨਾ ਦੇਖੋ ਜੀ।
ਟੁੱਟਿਆ ਕਿਵੇਂ ਕਾਲੇ, ਵੱਜਿਆ ਕੁਛ?
ਹਾਂ, ਕਾਰ ਵੱਜੀ ਜੀ।
ਉਹ ਕਾਰ ਵਾਲਾ ਭੱਜ ਗਿਆ?
ਹਾਂ ਜੀ, ਉਹ ਸਿੱਟ ਕੇ ਮੈਂ ਭੱਜ ਗਿਆ ਜੀ। ਆਵੇ ਇੱਥੋਂ ਆ ਜੀ।
ਓ ਵਾਹਿਗੁਰੂ ਵਾਹਿਗੁਰੂ। ਨਹੀਂ ਉਹ ਪਛਾਣ ਵੀ ਨਹੀਂ ਹੋਈ ਕਾਰ ਵਾਲੇ ਦੀ?
ਨਾ, ਮੈਨੂੰ ਆਪ ਨੂੰ ਸੁਰਤ ਨਹੀਂ ਰਹੀ ਜਦੋਂ ਮੈਂ ਇੰਨੀ ਜ਼ੋਰ ਨਾਲ ਵੱਜੀ ਕਾਰ ਆ ਕੇ ਮੇਰੇ ਤੇ, ਮੈਨੂੰ ਤਾਂ ਉਹ ਚੱਕ ਕੇ ਮਾਰਿਆ ਕਾਰ ਨੇ।
ਆ ਸਾਰਾ ਇੱਥੋਂ ਟੁੱਟਿਆ ਹੋਇਆ ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਹੈ ਜੀ ਕਾਲਾ ਸਿੰਘ। ਕਾਲਾ ਸਿੰਘ ਵੀਰ ਆ ਜਿਹੜਾ ਸਾਡੇ ਕੋਲੇ ਆਇਆ ਵਾ ਜੀਰੇ ਤੋਂ, ਤੇ ਜ਼ਿਲ੍ਹਾ ਤੁਹਾਨੂੰ ਇਹਨਾਂ ਨੂੰ ਫਿਰੋਜ਼ਪੁਰ ਪੈਂਦਾ ਜੀ।
ਫਿਰੋਜ਼ਪੁਰ।
ਇਹ ਵੀਰ ਰਟੌਰ ਪਿੰਡ ਆ, ਜੀਰੇ ਤੋਂ ਤਲਵੰਡੀ ਭਾਈਕਿਆਂ ਨੂੰ ਜਿਹੜਾ ਰਸਤਾ ਜਾਂਦਾ ਵੱਡੀ ਸੜਕ, ਉਹਦੇ ਉੱਤੇ ਰਟੌਲ ਰੋਹੀ, ਉਹ ਰੋਡ ਦੇ ਉੱਤੇ ਪਿਆ ਸੀ ਵੀਰ।
ਰਟੌਲ ਰੋਹੀ ਜੀ।
ਇਹਦਾ ਪੱਟ ਟੁੱਟਿਆ ਹੋਇਆ, ਜਿਵੇਂ ਤੁਸੀਂ ਦੇਖਿਆ ਆਹ ਜਗ੍ਹਾ ਤੋਂ ਆਹ ਲੱਤ ਦੇਖੋ ਕਿੱਡੀ ਸੁੱਜੀ ਪਈ ਆ। ਇਹ ਗਰੀਬ ਮਜ਼ਦੂਰ ਬੰਦਾ ਪਹਿਲਾਂ ਹੀ ਵਕਤ ਦਾ ਮਾਰਿਆ ਹੋਇਆ, ਇਹ ਪਹਿਲਾਂ ਹੀ ਮੌਤਾਂ ਅੱਗੇ ਹਾਰਿਆ ਹੋਇਆ ਬੰਦਾ ਵਿਚਾਰਾ। ਪਹਿਲਾਂ ਤਾਂ ਮਾਂ ਮਰ ਗਈ, ਬਾਪ ਵੀ ਮਰ ਗਿਆ, ਇੱਕ ਭਰਾ ਸੀ, ਭਰਾ ਦੀ ਮੌਤ ਹੋ ਗਈ, ਉਹਦੀ ਜਿਹੜੀ ਪਤਨੀ ਸੀ, ਘਰ ਵਾਲੀ ਸੀ, ਭਰਜਾਈ ਇਹਦੀ ਬਾਈ ਦੀ, ਉਹ ਵੀ ਚੜ੍ਹਾਈ ਕਰ ਗਈ ਵਿਚਾਰੀ। ਉਸ ਤੋਂ ਬਾਅਦ ਜਿਹੜੀ ਇਹਦੀ ਆਪਣੀ ਪਤਨੀ ਸੀਗੀ, ਇਹਦੇ ਬੱਚੇ ਦੀ ਮੌਤ ਹੋ ਗਈ, ਉਸ ਤੋਂ ਬਾਅਦ ਉਹ ਵੀ ਛੱਡ ਕੇ ਚਲੇ ਗਈ। ਤੁਸੀਂ ਦੇਖੋ ਘਰ ਦੇ ਵਿੱਚ ਕਿੰਨੀਆਂ ਮੌਤਾਂ, ਮਾਂ ਦਾ, ਬਾਪ ਦਾ ਚਲੇ ਜਾਣਾ, ਭਰਾ ਤੇ ਭਰਜਾਈ ਦਾ ਚਲੇ ਜਾਣਾ, ਫਿਰ ਆਪਣੇ ਬੱਚੇ ਦਾ ਵੀ ਚਲੇ ਜਾਣਾ। ਅੱਜ ਕਾਲਾ ਸਿੰਘ ਸੜਕ ਦੇ ਉੱਤੇ ਪਿਆ, ਲੱਤ ਟੁੱਟੀ ਹੋਈ, ਕਾਰ ਵਾਲਾ ਫੇਟ ਮਾਰ ਗਿਆ।
ਪਹਿਲਾਂ ਤਾਂ ਉਸ ਕਾਰ ਵਾਲੇ ਨੂੰ ਸ਼ਰਮ ਆਉਣੀ ਚਾਹੀਦੀ ਹੈ, ਸ਼ਾਇਦ ਉਹ ਸੋਚਦਾ ਹੋਵੇ ਮੈਨੂੰ ਕਿਹੜਾ ਦੇਖਿਆ ਕਿਸੇ ਨੇ, ਪਤਾ ਨਹੀਂ ਲੱਗਿਆ, ਮੈਂ ਤਾਂ ਭੱਜ ਗਿਆ, ਬਚ ਗਿਆ ਮੈਂ। ਪਰ ਭਰਾਵਾ, ਇਹਦੀਆਂ ਨਜ਼ਰਾਂ ਚੋਂ ਬਚ ਗਿਆ, ਪਰ ਉਹਦੀਆਂ ਨਜ਼ਰਾਂ ਚੋਂ ਨਹੀਂ ਬਚਦਾ ਬੰਦਾ। ਇਹ ਲੁਕ ਛਿਪ ਕੇ ਇਹਦੀਆਂ ਨਜ਼ਰਾਂ ਚੋਂ ਤਾਂ ਪਾਸੇ ਹਟ ਗਿਆ ਹੋਏਗਾ, ਪਰ ਇਹਦੇ ਗਰੀਬ ਦੀ ਤੋੜ ਕੇ ਲੱਤ ਜਿਹੜਾ ਤੂੰ ਭੱਜਿਆ, ਇਹਦੇ ਦੇਣੇ ਤੈਨੂੰ ਦੇਣੇ ਪੈਣੇ ਆ ਭਰਾਵਾ, ਇਹ ਭਰਨੀ ਪੈਣੀ ਆ ਤੈਨੂੰ ਇੱਕ ਨਾ ਇੱਕ ਦਿਨ। ਹੋ ਸਕਦਾ ਇਸ ਤੋਂ ਵੀ ਜ਼ਿਆਦਾ ਵੱਡੀ ਤਕਲੀਫ ਦਾ ਸਾਹਮਣਾ ਕਰਨਾ ਪਵੇ ਕਦੇ ਤੈਨੂੰ। ਪਰ ਇੱਕ ਮਜ਼ਦੂਰ ਨੂੰ ਜਿਹੜਾ ਵਿਚਾਰਾ ਦਿਹਾੜੀ ਕਰਕੇ ਆਪਦੀ ਰੋਟੀ ਖਾਈ ਜਾਂਦਾ ਸੀਗਾ, ਉਹਨੂੰ ਸਿੱਟ ਕੇ ਤੁਰ ਗਿਆ ਤੂੰ। ਤੂੰ ਤਾਂ ਜਿਉਂਦੇ ਰਹਿਣ, ਤਕੜੇ ਰਹਿਣ ਬਾਈ ਹੁਣੀ, ਸਰਪੰਚ ਹੁਣੀ, ਸਰਦਾਰ ਗੁਰਬਖਸ਼ ਸਿੰਘ ਵੀਰਾ, ਸੰਦੀਪ ਵੀਰਾ ਹਨਾ, ਬੇਅੰਤ ਹੁਣੀ ਵੀਰ, ਜਿਹੜੇ ਇਸ ਵੀਰ ਦੀ ਨਾ ਬਾਈ ਰੋ ਨਾ ਗਾਲਿਆ, ਉਹ ਰੋ ਨਾ, ਇਸ ਵੀਰ ਦੀ ਜਿਹੜੇ ਬਾਂਹ ਫੜ ਕੇ ਇੱਥੇ ਤੱਕਰ ਲੈ ਕੇ ਆਏ ਆ। ਸਾਨੂੰ ਉੱਥੋਂ ਵੀਡੀਓ ਭੇਜੀ ਗਈ, ਰਣਵੀਰ ਵੀਰ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਇਹਨਾਂ ਨੂੰ ਵੀ ਜਿਹੜੇ ਪਿੰਡ ਦੇ ਰਾਹ ਤੇ ਵੀਰ ਪਿਆ ਸੀ, ਉੱਥੋਂ ਸਰਪੰਚ ਨੇ ਫੋਨ ਕਰਕੇ ਦੱਸਿਆ ਵੀ ਤੁਹਾਡੇ ਪਿੰਡ ਦਾ ਇੱਕ ਬੰਦਾ ਇੱਥੇ ਪਿਆ, ਉਹਦਾ ਪੱਟ ਟੁੱਟਿਆ ਹੋਇਆ ਵਾ, ਵੀ ਤੁਹਾਡਾ ਨਾਂ ਲੈਂਦਾ। ਇਹ ਸਰਪੰਚ ਸਾਹਿਬ ਨੇ ਜਿਹੜੇ ਇਹ ਸਾਬਕਾ ਸਰਪੰਚ ਨੇ ਰਟੌਰ ਪਿੰਡ ਤੋਂ। ਤਾਂ ਫਿਰ ਇਹਨਾਂ ਨੇ ਜਾ ਕੇ ਉੱਥੇ ਇਹਦੀ ਪਛਾਣ ਕੀਤੀ, ਫਿਰ ਸਾਡੇ ਨਾਲ ਸੰਪਰਕ ਕੀਤਾ। ਕਰੀਬ 6-7 ਦਿਨ ਹੋ ਗਏ ਸੀ ਸਾਡੇ ਨਾਲ ਵੀ ਸੰਪਰਕ ਨੂੰ ਚੱਲਦਿਆਂ। ਸਾਡੇ ਕੋਲੇ ਵੀ ਸਮਾਂ ਨਹੀਂ ਸੀ, ਅਸੀਂ ਵੀ ਬਿਜੀ ਸੀ, ਪਿੱਛੇ ਬਾਪੂ ਜੀ ਚੜ੍ਹਾਈ ਕਰ ਗਏ, ਅੱਜ ਵੀ ਹੁਣ ਸੰਸਕਾਰ ਕਰਕੇ ਹਟੇ ਆ। ਤਾਂ ਫਿਰ ਅੱਜ ਵੀਰੇ ਉਹਨਾਂ ਨੂੰ ਕੱਲ੍ਹ ਅਸੀਂ ਕਿਹਾ ਸੀ ਵੀ ਤੁਸੀਂ ਆਪ ਲੈ ਆਓ ਵੀਰੇ ਗੱਡੀ 'ਚ ਪਾ ਕੇ, ਤੇ ਅੱਜ ਇਹ ਵੀਰੇ ਹੁਣੀ ਇੱਥੇ ਸਰਪੰਚ ਸਾਹਿਬ ਹੁਣੀ ਕਾਲੇ ਵੀਰ ਨੂੰ ਲੈ ਕੇ ਆਏ ਨੇ। ਅਰਦਾਸ ਕਰਿਓ ਇਸ ਮਜ਼ਦੂਰ ਦੇ ਪੁੱਤ ਦੀ ਲੱਤ ਠੀਕ ਹੋ ਜਾਵੇ, ਕਿਉਂਕਿ ਮਜ਼ਦੂਰ ਦੇ ਕੋਲੇ ਤਾਂ ਅੰਗ ਪੈਰ ਹੀ ਹੁੰਦੇ ਆ, ਹੱਥ ਪੈਰ ਹੀ ਹੁੰਦੇ ਆ ਜਿਹਦੇ ਨਾਲ ਰੋਟੀ ਖਾਣੀ ਆ ਉਹਨੇ। ਇਹਨਾਂ ਦੇ ਕਿਹੜਾ ਵਿਚਾਰਿਆਂ ਦੀਆਂ ਫੈਕਟਰੀਆਂ ਚੱਲਦੀਆਂ ਜਾਂ ਜ਼ਮੀਨਾਂ ਦੇ ਮੁਰੱਬੇ ਆ ਇਹਨਾਂ ਕੋਲੇ। ਪਰ ਅੱਜ ਸਮਾਜ ਸਾਡਾ ਦੇਖੋ ਕਿਸ ਪੱਧਰ ਤੱਕ ਗਿਰ ਗਿਆ ਵੀ ਜੇ ਭਲਿਆ ਮਾਨਸਾ ਤੇਰੀ ਗੱਡੀ ਦੇ ਵਿੱਚ ਇੱਕ ਵੱਜ ਗਿਆ ਮਜ਼ਦੂਰ, ਤੂੰ ਰੁਕ ਤਾਂ ਸਹੀ ਯਾਰ ਉੱਥੇ, ਤੂੰ ਖੜ ਤਾਂ ਸਹੀ ਉੱਥੇ। ਸ਼ਾਇਦ ਹੋ ਸਕਦਾ ਇਹਦੇ ਸੱਟ ਸਿਰ ਸੁਰ 'ਚ ਆ, ਹੁਣ ਅੱਖ ਤੇ ਸੱਟ ਲੱਗੀ ਆ ਬਾਈ ਦੇ ਹਨਾ, ਰਗੜ ਏਡੀ ਜ਼ੋਰ ਦੀ ਵੱਜੀ, ਮੂੰਹ ਥੱਲੇ ਵੱਜਿਆ ਕਿਤੇ, ਤੇ ਜੇ ਇਹੀ ਸੱਟ ਕਿਤੇ ਦੇ ਵੱਧ ਵੱਜ ਜਾਂਦੀ, ਸਿਰ 'ਚ ਖੂਨ ਅੰਦਰ ਪੈ ਜਾਂਦਾ, ਗਰੀਬ ਤਾਂ ਮਾਰਿਆ ਗਿਆ ਸੀ। ਤੇਰਾ ਲੁਕਣਾ, ਤੇਰਾ ਭੱਜਣਾ, ਤੇਰਾ ਜੇ ਲੱਖ ਖੰਡ ਲੱਗ ਵੀ ਜਾਂਦਾ ਇਹਦੇ ਇਲਾਜ ਤੇ ਚਲੋ, ਤੇ ਉਹ ਬਾਹਲਾ ਸੀ ਬਾਈ ਕਿਤੇ ਇਹਦੀ ਜ਼ਿੰਦਗੀ ਨਾਲੋਂ ਯਾਰ। ਸਾਡੀ ਬੇਨਤੀ ਹੈ ਭੈਣ ਭਰਾਵਾਂ ਨੂੰ, ਤੁਸੀਂ ਹਰ ਰੋਜ਼ ਆਪਾਂ ਗੱਡੀਆਂ ਚਲਾਉਂਦੇ ਆ, ਸੜਕਾਂ ਤੇ ਤੁਰੇ ਫਿਰਦੇ ਆ, ਐਕਸੀਡੈਂਟ ਹੁੰਦੇ ਹੀ ਰਹਿੰਦੇ ਆ, ਪਰ ਸਾਡੀ ਬੇਨਤੀ ਹੈ ਕਾਲੇ ਵੀਰ ਦੀ ਇਸ ਵੀਡੀਓ ਨੂੰ ਦੇਖ ਕੇ ਸਿੱਖਿਆ ਜ਼ਰੂਰ ਲਿਓ ਯਾਰ। ਕੋਈ ਭੱਜ ਕੇ ਕਿਸੇ ਨੂੰ ਹੋਰ ਮੌਤ ਵੱਲ ਨੂੰ ਧੱਕਾ ਦੇ ਜਾਣਾ ਕੋਈ ਇਨਸਾਨੀਅਤ ਵਾਲਾ ਕਦਮ ਨਹੀਂ ਹੈਗਾ ਇਹ। ਠੀਕ ਆ, ਜੇ ਲੱਗ ਗਈ ਗੱਡੀ, ਕੋਈ ਨਾ, ਐਕਸੀਡੈਂਟ ਹੋ ਗਿਆ ਯਾਰ, ਤੁਸੀਂ ਖੜੋ ਤਾਂ ਸਹੀ, ਖੜ ਕੇ ਹਾਲ ਚਾਲ ਤਾਂ ਪੁੱਛੋ ਬੰਦੇ ਦਾ।
ਸਾਡੀ ਇਹੀ ਬੇਨਤੀ ਆ, ਜ਼ਰੂਰ ਖਿਆਲ ਕਰਿਆ ਕਰੋ ਇਸ ਚੀਜ਼ ਦਾ। ਬਾਕੀ ਤੁਹਾਡਾ ਧੰਨਵਾਦ ਆ ਸਰਪੰਚ ਸਾਹਿਬ, ਤੁਹਾਡਾ ਵੀਰੇ ਸਾਰਿਆਂ ਦਾ ਨਾ, ਜਿਹੜਾ ਤੁਸੀਂ ਇਹ ਉਪਰਾਲਾ ਕੀਤਾ।
ਧੰਨਵਾਦ।
ਤੇ ਤੇਰਾ ਵੀ ਕਾਲਾ ਸਿਆਂ, ਫਿਕਰ ਨਹੀਂ ਕਰਨਾ, ਸਾਡਾ ਭਰਾ ਵਾ ਤੂੰ, ਨਾ ਨਾ ਆਹ ਕੰਮ ਨਹੀਂ ਕਰਨਾ। ਪਰ ਇੱਕ ਮੇਰੀ ਬਸ ਬੇਨਤੀ ਹੋਈ ਆ, ਹੁਣ ਤੈਨੂੰ ਸਬਰ ਨਾਲ ਸੰਤੋਖ ਨਾਲ ਇੱਥੇ ਰਹਿਣਾ ਪੈਣਾ, ਠੀਕ ਆ? ਲਾਂਭਾ ਤੇਰੇ ਵੱਲੋਂ ਵੀ ਕੋਈ ਨਹੀਂ ਆਉਣਾ ਚਾਹੀਦਾ, ਅਸੀਂ ਵੀ ਤੇਰੇ ਭਰਾ ਬਣ ਕੇ ਵਿਚਰਾਂਗੇ, ਠੀਕ ਆ?
ਨਾ ਬਿਲਕੁਲ ਕੋਈ ਨਹੀਂ, ਮਿਹਰਬਾਨੀ।
ਹਾਂ, ਕੋਈ ਨਾ ਵੀਰੇ। ਦੇਖੋ, ਖੂਨ ਨਾਲ ਲਿਬੜੇ ਹੋਏ ਕੱਪੜੇ ਹਜੇ ਉਦਣ ਦੇ ਉਵੇਂ ਹੀ ਪਾਏ ਹੋਏ ਆ ਵਿਚਾਰੇ ਦੇ, 7 ਦਿਨ ਹੋ ਗਏ ਇਹਨੂੰ ਐਕਸੀਡੈਂਟ ਹੋਏ ਨੂੰ ਇਹਦਾ। ਕਾਲੇ ਕਰਦਾ ਫਿਰ ਦਿਹਾੜੀ ਦਿਹੂੜੀ ਜਾਂਦਾ ਸੀ?
ਦਿਹਾੜੀ
ਹੁਣ ਉਦਣ ਕਿੱਥੋਂ ਆ ਰਿਹਾ ਸੀ ਤੂੰ?
ਉਹਦੇ ਵੀ ਮੈਂ ਕੰਮ ਤੇ ਹੀ ਆਉਂਦਾ ਸੀਗਾ ਤੁਰਿਆ।
ਅੱਛਾ।
ਤੇ ਆਉਂਦਾ ਸਾਨੂੰ ਉੱਥੇ ਤੁਰ ਕੇ ਜੀ, ਤੁਰ ਕੇ।
ਤੁਰ ਕੇ ਸੀ ਜਾਂ ਸਾਈਕਲ ਸੂਕਲ ਤੇ ਸੀ? ਅੱਛਾ, ਨੇੜੇ ਸੀ ਪਿੰਡ ਉੱਥੇ?
ਸਾਈਕਲ ਹਾਂਜੀ, ਨਾਲ ਹੀ ਆ ਜੀ, 2 ਕਿ 3 ਕਿਲੋਮੀਟਰ ਤੇ ਜੀ।
ਅੱਛਾ ਜੀ।
ਸੈਕਿੰਡ ਪਿੰਡ।
ਉੱਥੋਂ ਆ ਰਿਹਾ ਸੀ?
ਹਾਂਜੀ, ਆਉਂਦਾ ਜੀ, ਉਧਰੋਂ ਆਉਂਦੀ ਬੱਸ ਜੀ ਤੇ ਉਧਰੋਂ ਟਰੱਕ ਆਉਂਦਾ ਜੀ।
ਹਾਂ।
ਤੇ ਆ ਉਹਨੇ ਵੀ ਸਾਈਡ ਨੂੰ ਕਰਨ ਦੀ ਕੋਸ਼ਿਸ਼ ਕੀਤੀ। ਪਤਾ ਨਹੀਂ ਨਾ ਜੀ, ਕਾਰ ਨੇ।
ਬੱਸ ਨੇ? ਕਾਰ ਨੇ।
ਮੈਂ ਤਾਂ ਉਹਦੇ ਪਤਾ ਲੱਗਾ ਜਦੋਂ ਚੱਕ ਕੇ ਜੀ ਪਹਿਲਾਂ ਅੱਗੇ ਚੋਰ ਤੇ ਮਾਰੇ ਜਾ ਉੱਥੇ।
ਹੂੰ।
ਤੇ ਆਹ ਉਦੋਂ ਵੱਜੇ ਜੀ, ਸ਼ੀਸ਼ਾ ਉਹਦਾ ਵੀ ਟੁੱਟ ਗਿਆ ਜੀ। ਤੇ ਉੱਥੇ ਫੇਰ ਨਹੀਂ ਉਹਨੇ ਹੌਲੀ ਕੀਤੀ, ਫੇਰ ਤੁਰੀ ਜਾਂਦੇ ਨੇ ਚੱਕ ਕੇ ਤੇ ਮੈਨੂੰ ਪਰੇ ਸਾਈਡ ਤੇ ਮਾਰਿਆ ਉਹਨੇ।
ਅੱਛਾ। ਹਾਂ। ਅੱਛਾ, ਉੱਤੋਂ ਦੀ ਡਿੱਗ ਪਿਆ ਤੂੰ ਉਹਦੀ ਬੋਨਟ ਤੇ, ਤੇ ਫਿਰ ਵੀ ਉਹਨੇ ਗੱਡੀ ਰੋਕੀ ਨਹੀਂ?
ਨਾ, ਰੋਕੀ ਨਹੀਂ ਜੀ।
ਤੇ ਫਿਰ ਤੂੰ ਆਪੇ ਹੀ ਡਿੱਗ ਪਿਆ ਉਹਦੀ ਬੋਨਟ ਤੋਂ ਥੱਲੇ?
ਹਾਂਜੀ, ਆਪ ਹੀ ਡਿੱਗਿਆ ਜੀ।
ਇੱਧਰਲੀ ਅੱਖ ਤੇਰੀ ਪਹਿਲਾਂ ਹੀ ਖਰਾਬ ਆ?
ਨਹੀਂ ਜੀ, ਬਿਲਕੁਲ ਕੋਈ ਨਹੀਂ ਮੇਰੀ ਅੱਖ।
ਅੱਖ ਦਾ ਰੰਗ ਜਿਹਾ ਹੋਰ ਆ ਥੋੜਾ ਜਿਹਾ।
ਇਹ ਉਹਦੇ ਦਾ ਹੀ ਜਿੱਦੇ ਦੇ ਵੱਜੀ ਕਰਕੇ ਜੀ।
ਅੱਛਾ।
ਹਾਂਜੀ, ਪਹਿਲਾਂ ਕੋਈ ਬਾਤ ਨਹੀਂ ਪੱਟੀ ਉਹ ਬਾਈ।
ਇਹਦਾ ਮਗਰੋਂ ਪੱਟੀਆਂ ਪੁੱਟੀਆਂ ਕਰਾਈਆਂ, ਟੀਕੇ ਟੂਕੇ ਲਵਾਏ, ਉਹਦੇ ਨਾਲ ਹੋ ਗਏ ਜ਼ਖਮ ਕਾਫੀ ਸੀਗੇ।
ਬਹੁਤ ਤਗੜਾ ਜ਼ਖਮ ਸੀਗਾ ਜੀ।
ਹੂੰ। ਤੇ ਹੁਣ ਇਹਦੀ ਵੀਰ ਦੀ ਜਿਹੜੀ ਆਹ ਪੱਟ ਦੀ ਹੱਡੀ ਆ ਨਾ ਜੀ,
ਹਾਂਜੀ।
ਇਹ ਬਿਲਕੁਲ ਹੀ ਟੁੱਟ ਚੁੱਕੀ ਆ।
ਟੁੱਟੀ ਹੈ ਜੀ।
ਆਹ ਦੇਖੋ ਕਿੱਡਾ ਮੋਟਾ ਹੁੰਦਾ ਪੱਟ,
ਹਾਂਜੀ।
ਤੇ ਆ ਪੱਟ ਦੀ ਪੂਰੀ ਹੱਡੀ ਆ ਜਿਹੜੀ ਬਿਲਕੁਲ ਹੀ ਟੁੱਟ ਗਈ ਇੱਥੋਂ।
ਸਾਰੀ ਟੁੱਟੀ ਹੈ।
ਚਲੋ ਵਾਹਿਗੁਰੂ ਮਿਹਰ ਕਰੇ, ਅਰਦਾਸ ਕਰਿਓ ਕਾਲਾ ਸਿੰਘ ਠੀਕ ਹੋ ਜਾਵੇ, ਤੰਦਰੁਸਤ ਹੋ ਜਾਵੇ, ਆਪਣੇ ਪੈਰਾਂ ਸਿਰ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।